ਹੱਕ ਸ਼ੇਰ ਸ਼ਾਹ ਸੱਚ ਸ਼ੇਰ ਸ਼ਾਹ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਹਜ਼ਰਤ ਸੈਯਦ ਪੀਰ ਬਾਬਾ ਸ਼ੇਰ ਸ਼ਾਹ ਵਲੀ ਨੌਸ਼ਾਹੀ ਕਾਦਰੀ ਸਚਿਆਰੀ ਸਰਕਾਰ ਦੇ ਦਰਬਾਰ ਪਿੰਡ ਘਰਿਆਲਾ ਸ਼ਰੀਫ ਵਿਖੇ, ਸਰਕਾਰਾਂ ਦੇ ਹੈੱਡ ਆਫਿਸ ਦਰਬਾਰ, ਉੱਥੇ ਅਸੀਂ ਅੱਜ ਪਹੁੰਚੇ ਹਾਂ। ਅੱਜ ਜੇਠਾ ਵੀਰਵਾਰ ਅਤੇ ਗਿਆਰ੍ਹਵੀਂ ਸ਼ਰੀਫ ਦਾ ਦਿਨ ਹੈ ਜੀ। ਸੋ ਅਸੀਂ ਸਰਕਾਰਾਂ ਦੇ ਦਰਸ਼ਨਾਂ ਵਾਸਤੇ ਆਏ। ਸਰਕਾਰਾਂ ਦੇ ਮੇ- ਉਰਸ ਮੇਲਾ ਸ਼ੁਰੂ ਹੋਣ ਕਰਕੇ ਦਰਬਾਰ ਦੇ ਉੱਤੇ ਕਾਫੀ ਭੀੜ ਆ, ਬਹੁਤ ਜ਼ਿਆਦਾ ਸੰਗਤ ਦਾ ਇਕੱਠ ਆ ਮਾਲਕ ਦੀ ਮਿਹਰ ਦੇ ਨਾਲ। ਚੌਵੀ ਤਰੀਕ ਨੂੰ ਸ਼ਾਮੀ ਛੇ ਵਜੇ ਸਰਕਾਰਾਂ ਦੇ ਮਹਿੰਦੀ ਡੋਰੀ ਦੀ ਰਸਮ ਕੀਤੀ ਜਾਣੀ ਹੈ। ਉਸ ਤੋਂ ਬਾਅਦ ਪੱਚੀ ਤਰੀਕ ਨੂੰ ਸ਼ਾਮ ਨੂੰ ਕਵਾਲੀ ਮਹਿਫਲ ਦਾ ਆਗਾਜ਼ ਹੋਏਗਾ ਅਤੇ ਛੱਬੀ ਤਰੀਕ ਨੂੰ ਸਰਦਾਰ ਅਲੀ ਆਪਣੀਆਂ ਕਵਾਲੀਆਂ ਪੇਸ਼ ਕਰਨਗੇ ਤੇ ਇਸੇ ਤਰ੍ਹਾਂ ਹੀ ਮੇਲਾ ਸਤਾਈ ਅਠਾਈ ਤਰੀਕ ਤੱਕ ਲਗਾਤਾਰ ਚੱਲਦਾ ਰਹੇਗਾ। ਸੋ ਸਰਕਾਰ ਦੇ ਦਰਬਾਰ ਦੀ ਤੁਸੀਂ ਅੰਦਰ ਦਾ ਨਜ਼ਾਰਾ ਦੇਖ ਸਕਦੇ ਹੋ, ਕਿੰਨਾ ਸੋਹਣਾ ਸਰਕਾਰ ਦਾ ਦਰਬਾਰ ਸਜਿਆ ਹੋਇਆ ਹੈ। ਸੰਗਤ ਵੱਲੋਂ ਬਾਬਾ ਜੀ ਦੇ ਦਰਬਾਰ ਤੇ ਭਾਂਡਿਆਂ ਦੀ ਸੇਵਾ ਕੀਤੀ ਗਈ। ਕਿਸੇ ਨੇ ਭਾਂਡੇ ਬਾਬਾ ਜੀ ਦੇ ਚੜ੍ਹਾਏ ਨੇ। ਹਜ਼ਰਤ ਪੀਰ ਬਾਬਾ ਛਪਾਈਏ ਸ਼ਾਹ ਸਰਕਾਰ, ਇਹ ਉਹਨਾਂ ਦਾ ਰੋਜ਼ਾ ਹੈ ਜੀ, ਉਹਨਾਂ ਦਾ ਦਰਬਾਰ ਹੈ, ਮਜ਼ਾਰ ਹੈ। ਸਰਕਾਰ ਦੇ ਦਰਬਾਰ ਦਾ ਬਹੁਤ ਸੋਹਣਾ ਬਣਿਆ ਹੈ। ਬਾਬਾ ਜੀ ਦੇ ਰੋਜ਼ੇ ਦੇ ਬੈਕ ਸਾਈਡ ਵੀ ਕਾਫੀ ਜਗ੍ਹਾ ਖੁੱਲ੍ਹੀ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਖੁੱਲ੍ਹਾ ਥਾਂ ਬਣ ਗਿਆ ਹੈ ਬਾਬਾ ਜੀ ਦੇ ਦਰਬਾਰ ਮਗਰ। ਇਹ ਮਸਜਿਦ ਹੈ ਜੀ ਜੋ ਦਰਬਾਰ ਦੇ ਕੋਲ ਹੀ ਬਣੀ ਹੋਈ ਹੈ ਸਰਕਾਰ ਦੀ। ਸੋ ਸਾਡੀ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਮੇਲੇ ਦੇ ਉੱਤੇ ਹੁੰਮ ਹੁਮਾ ਕੇ ਪਹੁੰਚੋ। ਪੰਚੀ।